ਸਮਾਣਾ 'ਚ ਜਿਹੜਾ ਟਿੱਪਰ ਇਨੋਵਾ ਕਾਰ ਹਾਦਸਾ ਹੋਇਆ ਤਾ, ਜਿਹਦੇ ਵਿੱਚ ਸੱਤ ਬੱਚੇ ਔਰ ਇੱਕ ਡਰਾਈਵਰ ਦੀ ਮੌਤ ਹੋਈ ਥੀ, ਉਸ ਮਾਮਲੇ ਵਿੱਚ ਸਦਰ ਪੁਲਿਸ ਵੱਲੋਂ ਡਰਾਈਵਰ ਸਮੇਤ ਤਿੰਨ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਥਾ। ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਸੀ। ਉਸਕੇ ਬਾਅਦ ਜਿਹੜੇ ਉਸਕੇ ਮਾਲਿਕ ਹੈ, ਉਹਨਾਂ ਨੂੰ ਅਜੇ ਗ੍ਰਿਫਤਾਰ ਕਰਨਾ ਹੈ। ਉਸ ਦੇ ਲਈ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ, ਟੀਮਾਂ ਬਣਾਈ ਗਈਆਂ, ਪੁਲਿਸ ਟੀਮਾਂ ਲਗਾਤਾਰ ਛਾਪੇਮਾਰੀ ਕਰ ਰਹੀਆਂ। ਗੱਲਬਾਤ ਕਰਦੇ ਹਾਂ, ਸਮਾਣਾ ਸਦਰ ਅਧਿਕਾਰੀ ਹੈ ਵਿਕਰਮਜੀਤ ਜੀ। ਵਿਕਰਮਜੀਤ ਜੀ, ਜਿਹੜਾ ਮੁਕੱਦਮਾ ਹੈ ਹਾਦਸੇ ਦਾ, ਇਸ ਦੇ ਵਿੱਚ ਕੀ ਅਪਡੇਟ ਹੈ?
ਇਹ 64 ਨੰਬਰ ਮੁਕੱਦਮਾ ਦਰਜ ਕੀਤਾ ਸੀ। ਥਾਣੇ ਵੱਲੋਂ ਜਿਹੜੀਆਂ ਟੀਮਾਂ ਬਣਾ ਕੇ ਵੱਖ-ਵੱਖ ਥਾਵਾਂ ਤੇ ਛਾਪਾਮਾਰੀ ਕੀਤੀ ਗਈ ਹੈ। ਇਹਦੇ ਵਿੱਚ ਇੱਕ ਦੋਸ਼ੀ ਸੀਗਾ ਰਣਧੀਰ ਸਿੰਘ, ਇੱਕ ਡਰਾਈਵਰ ਚਾਲਕ ਸੀਗਾ, ਉਹਨੂੰ ਅਸੀਂ ਅਰੈਸਟ ਕਰ ਲਿਆ ਸੀ। ਉਹ ਅਰੈਸਟ ਕਰਕੇ ਉਹ ਜੇਲ੍ਹ ਭੇਜ ਦਿੱਤਾ ਤੇ ਉਹਦੇ ਨਾਲ ਜਿਹੜੇ ਉਹਦੇ ਮਾਲਕ ਸੀ ਰਣਧੀਰ ਸਿੰਘ ਤੇ ਦਵਿੰਦਰ ਸਿੰਘ, ਉਹ ਫਰਾਰ ਹੈ। ਰਣਧੀਰ ਸਿੰਘ ਦੇ ਘਰੇ ਵੀ, ਦਵਿੰਦਰ ਸਿੰਘ ਦੇ ਘਰੇ ਵੀ ਸਾਡੀਆਂ ਪੁਲਿਸ ਪਾਰਟੀਆਂ ਵੱਲੋਂ ਰੇਡ ਕੀਤੇ ਗਏ ਆ, ਪਰ ਘਰਾਂ ਨੂੰ ਜਿੰਦਰੇ ਲੱਗੇ ਹੋਏ ਆ। ਪਰ ਅਸੀਂ ਜਿਹੜੇ ਵੀ ਬੰਦੇ ਇਹਦੇ ਰਿਸ਼ਤੇਦਾਰ, ਕੋਈ ਭੈਣ ਭਾਈ, ਦੋਸਤ, ਮਿੱਤਰ ਇਹਨਾਂ ਨੂੰ ਪਨਾਹ ਦੇਣਗੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜਿਹਦੇ ਸੰਬੰਧੀ ਅਸੀਂ ਇੱਕ ਮੁਕੱਦਮਾ ਨੰਬਰ 73 ਰਾਤ ਜਿਹੜਾ ਹੈ ਕੱਲ੍ਹ ਰਜਿਸਟਰ ਕੀਤਾ ਜਾ ਚੁੱਕਾ ਥਾਣਾ ਸਦਰ ਦੇ ਵਿੱਚ, ਤੇ ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਕਿਸਮ ਦੀ ਢਿੱਲ ਨਹੀਂ ਦਿੱਤੀ ਜਾਵੇਗੀ ਤੇ ਕਿਸੇ ਵੀ ਕਿਸਮ, ਕਿਸੇ ਵੀ ਹੱਦ ਤੇ ਅਸੀਂ ਇਹਨੂੰ ਬਖਸ਼ਾਂਗੇ ਨਹੀਂ।
ਤੇ ਇਸ ਦੇ ਲਈ ਆਪਣੇ ਕਿੰਨੀ ਟੀਮਾਂ ਦੋਨੋਂ ਸਦਰ ਪੁਲਿਸ ਔਰ ਪਸਿਆਣਾ ਪੁਲਿਸ ਵੀ ਲੱਗੀ ਹੋਈ ਹੈ ਇਸ ਦੇ?
ਪਸਿਆਣਾ ਪੁਲਿਸ ਵੀ, ਸਾਰੀ ਸਬ ਡਿਵੀਜ਼ਨ ਦੀ ਪੁਲਿਸ ਵੀ ਇਹਦੇ ਵਿੱਚ ਲੱਗੀ ਹੋਈ ਹੈ।
ਇਹ ਸਨ ਪੁਲਿਸ ਅਧਿਕਾਰੀ ਵਿਕਰਮਜੀਤ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਹੜਾ ਇਹ ਹਾਦਸਾ ਹੋਇਆ, ਹਾਦਸਾ ਬੜਾ ਦੁਖਦਾਈ ਹਾਦਸਾ ਹੈ। ਛੋਟੇ ਛੋਟੇ ਬੱਚੇ ਇਸ ਹਾਦਸੇ ਵਿੱਚ, ਜਿਹੜੇ ਹਾਦਸਾ ਹੋਇਆ ਉਹਦੇ ਵਿੱਚ ਚਲੇ ਗਏ ਸੱਤ ਔਰ ਇੱਕ ਡਰਾਈਵਰ ਦੀ ਮੌਤ ਹੋਈ ਹੈ। ਜਿਹੜੇ ਕਥਿਤ ਦੋ ਅਜੇ ਮੁਲਜ਼ਮ ਹੈ, ਉਹਨਾਂ ਨੂੰ ਫੜਨ ਦੇ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਟੀਮਾਂ ਬਣਾਈ ਗਈਆਂ, ਲੇਕਿਨ ਉਹਨਾਂ ਦੇ ਘਰਾਂ ਨੂੰ ਜੰਦੇ ਲੱਗੇ ਹੋਏ ਹੈ। ਇਹਨਾਂ ਨੇ ਇੱਕ ਨਯਾ ਔਰ ਮਾਮਲਾ ਦਰਜ ਹੋਇਆ, ਪੁਲਿਸ ਨੇ ਕੀਤਾ ਵੀ ਜਿਹੜਾ ਕੋਈ ਵਿਅਕਤੀ ਇਹਨਾਂ ਨੂੰ ਆਪਣੇ ਘਰ ਰੱਖੇਗਾ, ਪਨਾਹ ਦੇਵੇਗਾ, ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਉਸ ਦੇ ਖਿਲਾਫ ਵੀ ਉਹੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਹੈ। ਇਸ ਲਈ ਪੁਲਿਸ ਲਗਾਤਾਰ ਕਰ ਰਹੀ ਹੈ ਕਾਰਵਾਈ, ਲੇਕਿਨ ਅਜੇ ਕਥਿਤ ਆਰੋਪੀ ਫਰਾਰ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.